ਜਿਹੜਾ ਡੈਰੀ ਲੋਨ ਹੈ, ਆਪਾਂ ਉਹਦੀ ਗੱਲ ਕਰਨ ਜਾ ਰਹੇ ਹਾਂ। ਆਪਾਂ ਗੱਲ ਕਰ ਰਹੇ ਸੀ ਡੈਰੀ ਲੋਨ ਦੀ। ਕੋਈ ਵੀ ਇੱਕ ਵਿਅਕਤੀ ਜਾਂ ਕਿਸਾਨਾਂ ਦਾ ਸਮੂਹ ਜੋ ਕਿ ਦੁੱਧ ਉਤਪਾਦਕ ਸਭਾ ਦਾ, ਕਈ ਵਾਰੀ ਜਿਹੜੇ ਸਾਡੇ ਕਸਟਮਰ ਨੇ ਉਹ ਸਾਡੇ ਕੋਲ ਆਉਂਦੇ ਆ ਬੈਂਕਾਂ ਦੇ ਵਿੱਚ, ਬ੍ਰਾਂਚਾਂ ਦੇ ਵਿੱਚ, ਉਹ ਕਨਫਿਊਜ਼ ਹੋ ਜਾਂਦੇ ਆ, ਕਿਉਂਕਿ ਜਦੋਂ ਵੀ ਕਿਸੇ ਉਹ ਲੋਨ ਕਰ ਦਿੰਦੇ ਆ, ਪਰ ਲੋਨ ਤਾਂ ਤੁਹਾਡਾ ਦੋ ਘੰਟੇ 'ਚ ਕਰ ਦੇਣਗੇ, ਪਰ ਜਿਹੜਾ ਮੁੜ ਕੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਲੋਨ ਕਦੋਂ ਖਤਮ ਹੋਊਗਾ। ਉਹਨਾਂ ਦਾ ਲੈ ਲਿਆ, ਉਹਦਾ ਵਿਆਜ ਅੱਜੇ ਹੀ ਤੁਸੀਂ ਲਾ ਕੇ ਤੁਹਾਨੂੰ ਦੇ ਦੇਣਾ। ਜਿਹੜੇ ਕਹਿੰਦੇ ਨੇ ਅੱਜ ਜੇ ਤੈਂ ਪੰਜ ਲੱਖ ਰੁਪਇਆ ਡੈਰੀ ਲੋਨ ਦਾ ਲੈ ਲਿਆ, ਬੈਂਕ।
ਨੂੰ ਫਾਇਦਾ ਕੀ ਹੁੰਦਾ? ਇੱਕ ਤਾਂ ਸਾਨੂੰ ਚੀਜ਼ਾਂ ਦਾ ਪਤਾ ਲੱਗ ਜਾਂਦਾ ਕਿੱਦਾਂ ਕੰਮ ਕਰਨਾ। ਦੂਜੀ ਗੱਲ, ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਇੱਕ ਮਿਲੂਗਾ ਤੇ ਉਹ ਸਰਟੀਫਿਕੇਟ ਤੁਸੀਂ ਕਿੱਥੇ ਵੀ, ਜੇ ਅੱਗੇ ਤੁਸੀਂ ਕੁਝ ਵੀ ਪ੍ਰੋਸੈਸ ਕਰਾਉਣਾ ਹੈਗਾ ਅੱਗੇ ਆਪਦੇ ਲੋਨ ਦੇ ਲਈ, ਵੀ ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਨਾਲ ਜੁੜੋ, ਉੱਥੇ ਆ ਕੇ ਆਪਣਾ ਨਾਮ ਰਜਿਸਟਰ ਕਰਾਓ ਤੇ ਪੰਜ ਦਿਨ ਦੀ ਟ੍ਰੇਨਿੰਗ ਲਓ, ਆਪਣਾ ਖੇਤੀ ਆਮਦਨ ਵਿੱਚ ਵਾਧਾ ਕਰ ਸਕਦੀਆਂ ਨੇ। ਸਾਡੇ ਕੋਲ ਬਹੁਤ ਵਧੀਆ ਇੱਦਾਂ ਦੇ ਸੈਲਫ ਹੈਲਪ ਗਰੁੱਪ ਹੈਗੇ ਨੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ। ਜਿਹੜੇ ਸਾਡੇ ਮੇਲੇ ਲੱਗਦੇ ਆ, ਉਹਨਾਂ ਮੇਲਿਆਂ ਦੇ ਵਿੱਚ ਵੀ ਅਸੀਂ ਸਟਾਲ ਵੀ ਉਹਨਾਂ ਨੂੰ ਲੈ ਕੇ ਦਿੰਦੇ ਆ ਤਾਂ ਕਿ ਜਿਹੜੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਚਾਹੇ ਉਹ ਬਿਮਾਰੀ ਨੂੰ ਲੈ ਕੇ ਆਏ, ਚਾਹੇ ਉਹ ਨਦੀਨਾਂ ਨੂੰ, ਕਿਸਾਨਾਂ ਦਾ ਰਾਬਤਾ ਕਾਇਮ ਕਰ ਸਕਦਾ ਤਾਂ ਕਿ ਉਹਦੀ ਜਿਹੜੀ ਕੋਈ ਪ੍ਰੋਬਲਮ ਹੈਗੀ ਆ ਉਹਦਾ ਨਾਲ ਦੀ ਨਾਲ ਨਿਪਟਾਰਾ ਕੀਤਾ। ਵੱਲੋਂ ਸਿਫਾਰਿਸ਼ ਕਿਸਮਾਂ ਨੇ, ਅਸੀਂ ਉਹਨਾਂ ਦਾ ਬੀ ਵੀ ਕਿਸਾਨ ਵੀਰਾਂ ਨੂੰ ਮੁਹੱਈਆ। ਆਪਣਾ ਕਣਕ, ਝੋਨਾ, ਮੱਕੀ, ਬਰਸੀਮ, ਸਰੋਂ ਅਸੀਂ ਆਪਣਾ ਸੀਡ ਪ੍ਰੋਡਿਊਸ ਕਰਕੇ ਉਹਨੂੰ ਸੜਾਣੇ ਜਾਣਾ ਦੂਰ ਆ, ਪਰ ਆਹ ਸਾਡਾ ਸਮਰਾਲਾ ਪਿਆ ਹੈਗਾ ਇੱਥੋਂ ਦਸ ਬਾਰਾਂ ਕਿਲੋਮੀਟਰ ਦੂਰ ਦੇ ਵਿੱਚ। ਉੱਥੋਂ ਤੁਸੀਂ ਆ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਹੈਗਾ ਵਿਗਿਆਨ ਕੇਂਦਰ ਉਹਨਾਂ ਕੰਮਾਂ ਦੇ ਵਿੱਚ ਵੀ ਆਪਣਾ ਯੋਗਦਾਨ ਦੇ ਰਿਹਾ ਵਾ, ਚਾਹੇ ਉਹ ਟ੍ਰੇਨਿੰਗ ਦੀ ਗੱਲ ਕਰੇ, ਚਾਹੇ ਸੀਡਰ ਲੈ ਕੇ ਜਿੰਨੀਆਂ ਵੀ ਮਸ਼ੀਨਾਂ, ਰੋਟਾਵੇਟਰ ਹੋ ਗਿਆ, ਸਾਰੀਆਂ ਮਸ਼ੀਨਾਂ ਕ੍ਰਿਸ਼ੀ ਵਿਗਿਆਨ ਕੇਂਦਰ ਕਿਸਾਨਾਂ ਨੇ ਅਸੀਂ ਇਹ ਵਾਲੀਆਂ ਮਸ਼ੀਨਾਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ। ਤੇ ਇਹ ਤੋਂ ਇਸ ਤੋਂ ਬਿਨਾਂ ਜੇ ਤੁਹਾਡਾ
ਜਿਸ ਤਰ੍ਹਾਂ ਕੇਵੀਕੇ ਕੇਂਦਰ ਵਾਲਿਆਂ ਨੇ ਆਪਾਂ ਨੂੰ ਦੱਸਿਆ ਵੀ ਤੁਹਾਡੇ ਲਾਇਆ ਹੋਇਆ ਹੈਗਾ ਤੇ ਸਾਰੇ ਡਿਪਾਰਟਮੈਂਟ ਤੁਹਾਨੂੰ ਆਪਣੀਆਂ ਵੱਖੋ ਵੱਖ ਸਕੀਮਾਂ ਨੇ ਦੱਸੇ ਜਾਣਗੇ। ਤੁਹਾਡੇ ਲੁਧਿਆਣਾ ਵੀ ਉਹ ਵੀ ਆਪਣੀਆਂ ਸਕੀਮਾਂ ਬਾਰੇ ਤੁਹਾਨੂੰ ਦੱਸਣਗੇ। ਸ਼੍ਰੀ ਸੰਦੀਪ ਕੁਮਾਰ ਜੀ, thank you.
ਇਹ 'ਚ ਪੰਜ ਲੱਖ ਤੱਕ ਵੀ ਹੈਗਾ। ਜੇ ਬੱਚੇ ਕਿਸੇ ਨੇ ਬਾਹਰ ਸਟੱਡੀ ਕਰਨ ਜਾਣਾ, ਉਹਦੇ ਵਾਸਤੇ ਵੀ ਲੋਨ ਹੈਗਾ।
ਉਹ ਇੱਕ ਬੜਾ, ਕਿਉਂਕਿ ਦੋਨੋਂ ਕੋਪਰੇਟਿਵ ਬੋਡੀਜ਼ ਹੋਣ ਕਰਕੇ ਸਾਡੇ ਸਾਰੇ ਸੁਸਾਇਟੀ ਸਾਡੀ ਜਿਹੜੀ ਪੇਮੈਂਟਸ ਹੈਗੀਆਂ ਸਾਡੇ ਕਿਸਾਨਾਂ ਨੂੰ ਵੰਡੀਆਂ ਜਾਂਦੀਆਂ।
ਉਹ ਦਾ ਸਿੱਧਾ ਉਹ ਬੈਂਕ ਨਾਲ ਹੁੰਦਾ ਤੇ ਅਸੀਂ ਜਿਹੜੇ ਵੀ ਸਾਡੀਆਂ ਦੁੱਧ ਪਾਉਂਦੇ ਆ, ਅਸੀਂ ਉਹਨਾਂ ਨੂੰ ਜਿਹੜੀਆਂ ਮਿਲਕਿੰਗ ਮਸ਼ੀਨਜ਼ ਹੈਗੀਆਂ ਉਹ ਅਸੀਂ।
ਤਾਂ ਜਾਣੂ ਕਰਵਾਇਆ ਹੀ ਹੈ। ਉਹਦੇ ਬਾਰੇ ਮੈਂ ਕੋਈ ਬਹੁਤੀ ਡਿਟੇਲ 'ਚ ਨਾ ਜਾਵਾਂ। ਜਿਨ੍ਹਾਂ ਦੇ ਨਾਲ ਆਪਾਂ ਕਿਸਾਨ ਭਰਾ, ਇਹ ਤੋਂ ਬਿਨਾਂ ਨਾਨ ਐਗਰੀਕਲਚਰ ਜਿਹੜੇ।
ਕੈਂਪ ਲਗਾਇਆ ਗਿਆ ਹੈ।
ਪਾਸਵਰਡ ਆਪਾਂ ਨੇ ਸਾਂਝਾ ਨਹੀਂ ਕਰਨਾ ਹੁੰਦਾ ਕਿਸੇ ਨਾਲ।
ਇਸ ਤਰ੍ਹਾਂ ਹੈਗਾ ਜੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ, ਜਿਹੜੇ ਕਿ ਸਾਡੇ ਪੰਜਾਬ ਦੇ ਕੋਆਪਰੇਟਿਵ ਮਿਨਿਸਟਰ ਵੀ ਹਨ, ਇਸੇ ਤਰ੍ਹਾਂ ਸ਼੍ਰੀ B K Singh I A S, Special Chief Secretary to C M ਅਤੇ Special Chief Secretary Cooperation cum F C, ਉਹਨਾਂ ਦੀ ਯੋਗ ਅਗਵਾਈ ਹੇਠ ਪੰਜਾਬ ਕੋਆਪਰੇਟਿਵ ਡਿਪਾਰਟਮੈਂਟ ਜਿਹੜਾ ਹੈ, ਉਹ ਤਰੱਕੀ ਦੀ ਰਾਹ ਤੇ ਬਹੁਤ ਸਮੇਂ ਤੋਂ ਚੱਲ ਰਿਹਾ ਹੈ, ਜਦੋਂ ਤੋਂ ਮਾਨਯੋਗ ਚੀਫ ਮਿਨਿਸਟਰ ਸਾਹਿਬ ਨੇ ਆਪਣੀ ਕਮਾਨ ਸੰਭਾਲੀ ਹੈ।
ਆਮ ਤੌਰ ਤੇ ਦੇਖਿਆ ਕਿ ਆਪਾਂ ਆਪਣੇ ਸੇਵਿੰਗ ਖਾਤੇ ਦਾ ਏ ਟੀ ਐਮ ਦਾ ਜਿਹੜਾ ਪਾਸਵਰਡ ਹੈ, ਉਹ ਦੇ ਦਿੰਦੇ ਆ ਤੇ ਤੁਹਾਡਾ ਤੁਹਾਡਾ ਜੋ ਪੈਸਾ ਹੈ ਉਹ ਨਿਕਲ ਜਾਂਦਾ ਜਾਂ ਮਿਸਯੂਜ਼ ਹੋ ਜਾਂਦਾ। ਤੁਸੀਂ ਉਸ ਪਾਸਵਰਡ ਨੂੰ ਕਿਸੇ ਨਾਲ ਸਾਂਝਾ ਨਹੀਂ ਕਰਨਾ। ਆਪਣਾ ਜੋ A T M card ਹੈ, ਉਹਦੀ ਵਰਤੋਂ ਤੁਸੀਂ ਆਪ ਕਰਨੀ ਸਿੱਖਣੀ ਹੈ। ਕਈ ਵਾਰੀ ਕੀ ਕਰਦੇ ਆ, ਆਪਾਂ ਜਾ ਕੇ ਏਟੀਐਮ ਬੂਥ ਤੇ ਜਾਂਦੇ ਆ ਪੈਸੇ ਕਢਾਉਣ ਦੇ ਲਈ ਤੇ ਆਪਾਂ ਆਪਣਾ ਏਟੀਐਮ ਕਾਰਡ ਚਲਾਉਣਾ ਨਹੀਂ ਆਉਂਦਾ, ਆਪਾਂ ਕਿਸੇ ਦੀ ਸਹਾਇਤਾ ਲੈ ਲੈਂਦੇ ਹਾਂ। ਉਹ ਬੰਦਾ ਸਾਡਾ ਏਟੀਐਮ ਦਾ ਕਾਰਡ ਰਿਪਲੇਸ ਕਰ ਦਿੰਦਾ, ਬਦਲ ਦਿੰਦਾ। ਉਹ ਤੁਹਾਡਾ ਕਾਰਡ ਆਪਣੇ ਕੋਲ ਰੱਖ ਲੈਂਦਾ ਤੇ ਆਪਣਾ ਕਾਰਡ ਤੁਹਾਨੂੰ ਫੜਾ ਦਿੰਦਾ।
ਤੇ ਇਸ ਲਹਿਰ ਦੇ ਤਹਿਤ ਅਸੀਂ ਪੰਜਾਬ ਸਟੇਟ ਕੋਪਰੇਟਿਵ ਬੈਂਕ ਲਿਮਟਿਡ ਚੰਡੀਗੜ੍ਹ ਵੱਲੋਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਗ੍ਰਾਹਕ ਜਾਗਰੂਕ ਜਿਹੜੀ ਯੋਜਨਾ ਸਕੀਮ ਲੈ ਕੇ ਆਏ ਹਾਂ, ਤਾਂ ਕਿ ਪੰਜਾਬ ਸਰਕਾਰ ਦੇ ਸਹਿਕਾਰਤਾ ਵਿਭਾਗ ਦੀਆਂ ਵੱਖ-ਵੱਖ ਸਕੀਮਾਂ ਨੇ ਜਿਹੜੀਆਂ, ਉਹਨਾਂ ਤੋਂ ਆਮ ਨਾਗਰਿਕਾਂ ਨੂੰ ਜਿਹੜਾ ਹੈਗਾ ਜਾਣੂ ਕਰਵਾਇਆ ਜਾ ਸਕੇ।
ਉਸ ਹਾਲਤ ਵਿੱਚ ਵੀ ਤੁਹਾਡੇ ਅਕਾਊਂਟ 'ਚੋਂ ਪੈਸੇ ਨਿਕਲ ਜਾਂਦੇ ਆ। ਜੋ ਤੁਸੀਂ ਆਪਣਾ ਖਾਤਾ ਖੋਲ੍ਹਿਆ ਹੋਇਆ ਬੈਂਕ ਦੇ ਵਿੱਚ, ਆਪਣਾ ਉਸ ਦੇ ਵਿੱਚ ਤੁਸੀਂ ਇੱਕ ਮੋਬਾਈਲ ਨੰਬਰ ਦਿੱਤਾ ਹੋਇਆ, ਉਸ ਮੋਬਾਈਲ ਨੰਬਰ ਤੇ ਐਸ ਐਮ ਐਸ ਜ਼ਰੂਰ ਲਗਵਾਓ। ਤੁਹਾਡੇ ਅਕਾਊਂਟ ਦੇ ਵਿੱਚੋਂ ਕਿਸੇ ਦੁਆਰਾ ਵੀ ਪੈਸਾ ਕਢਾਇਆ ਜਾਂਦਾ, ਤੁਹਾਡੇ ਬੈਂਕ ਦੇ ਵਿੱਚ ਤੁਹਾਡਾ ਜੋ ਮੋਬਾਈਲ ਹੈ, ਉਹਦੇ ਉੱਤੇ ਇੱਕ ਐਸ ਐਮ ਐਸ ਆਉਂਦਾ ਕਿ ਤੁਹਾਡੇ ਅਕਾਊਂਟ 'ਚੋਂ ਪੈਸਾ ਨਿਕਲਿਆ, ਤਾਂ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਮਿਲਦੀ ਹੈ।
ਨਵੇਂ ਸਾਲ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਪੰਜਾਬ ਸਟੇਟ ਕੋਪਰੇਟਿਵ ਬੈਂਕ ਦੇ ਪੰਜ ਸੌ ਵੀਹ ਬੱਚਿਆਂ ਨੂੰ, ਜਿਨ੍ਹਾਂ ਨੂੰ ਅਸੀਂ ਹੁਣੇ ਹੀ ਪਿਛਲੇ ਮੰਗਲਵਾਰ ਨੂੰ ਉਹਨਾਂ ਦੀ ਕਰ ਕਮਲਾਂ ਦੇ ਨਾਲ ਨਿਯੁਕਤੀ ਪੱਤਰ ਦਿੱਤੇ ਹਨ, ਤੇ ਉਹਨਾਂ ਦੇ ਆਉਣ ਦੇ ਨਾਲ ਪੰਜਾਬ ਕੋਪਰੇਟਿਵ ਡਿਪਾਰਟਮੈਂਟ ਨੂੰ ਹੋਰ ਜਿਹੜੀ ਹੈ ਅੱਛੀ ਅਗਵਾਈ ਮਿਲੇਗੀ, ਨਿਪੁੰਨਤਾ ਮਿਲੇਗੀ, ਕਿਉਂਕਿ ਸਟਾਫ ਦੀ ਸ਼ਾਰਟੇਜ ਕਰਨ ਕਾਰਨ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਹੈਗਾ ਉਹ ਸਹੀ ਤਰੀਕੇ ਦੇ ਨਾਲ ਇੰਪਲੀਮੈਂਟ ਨਹੀਂ ਹੋ ਰਹੀਆਂ ਸੀ।
ਉਹਦੇ ਨਾਲ ਕਿਸੇ ਕਿਸਮ ਦਾ ਫਰਾਡ ਤੋਂ ਬਚਣ ਦੇ ਲਈ ਆਪਣੇ ਮੋਬਾਈਲ ਦੇ ਉੱਤੇ ਐਸ ਐਮ ਐਸ ਜ਼ਰੂਰ ਲਗਵਾਓ। ਇਹਦੇ ਨਾਲ ਹੀ ਇਹ ਜੋ ਫੈਸਿਲਿਟੀਆਂ ਹੁੰਦੀਆਂ, ਇਹ ਇਹ ਕੰਮ ਦੀਆਂ ਤਾਂ ਬਹੁਤ ਹੁੰਦੀਆਂ ਏਟੀਐਮ ਵਗੈਰਾ, ਪਰ ਇਹਨਾਂ ਦੀ ਚੰਗੀ ਤਰ੍ਹਾਂ ਵਰਤਣ ਦੀ ਵੀ ਲੋੜ ਹੈ।
ਇਸ ਲੜੀ ਤਹਿਤ ਪਹਿਲਾਂ ਕੋਪਰੇਟਿਵ ਡਿਪਾਰਟਮੈਂਟ ਦੇ ਵਿੱਚ ਇੰਸਪੈਕਟਰਸ ਨੇ ਜਿਹੜੇ ਉਹ ਰੱਖੇ ਗਏ।
ਕਦੇ ਵੀ ਆਪਣਾ ਏਟੀਐਮ ਕਾਰਡ, ਹੁਣ ਆਪਾਂ ਸੁਸਾਇਟੀਆਂ 'ਚ ਜਾਂਦੇ ਹਾਂ, ਕਈ ਵਾਰੀ ਆਪਾਂ ਦੇਖਦੇ ਹਾਂ ਕਿ ਕਿਸਾਨ ਭਰਾਵਾਂ ਨੇ ਆਪਣੇ ਸਾਰੇ ਏਟੀਐਮ ਕਾਰਡ ਸੈਂਟਰ 'ਤੇ ਦਿੱਤੇ ਹੁੰਦੇ ਆ, ਤੇ ਉਹ ਉਸ ਤਰ੍ਹਾਂ ਦੇਣ ਦੀ ਲੋੜ ਨਹੀਂ ਹੈ।
ਇਸੇ ਤਰ੍ਹਾਂ ਪੰਜਾਬ ਦੇ ਵਿੱਚ ਜਿਹੜਾ ਹੈ ਕੋਪਰੇਟਿਵ ਡਿਪਾਰਟਮੈਂਟ ਹੈ ਤੇ ਪੰਜਾਬ ਸਟੇਟ ਕੋਪਰੇਟਿਵ ਬੈਂਕ, ਜਿਹਦਾ ਮੇਨ ਮਕਸਦ ਪੰਜਾਬ ਦੇ ਜਿਹੜੇ ਕਿਸਾਨ ਨੇ ਤੇ ਪੰਜਾਬ ਦੇ ਜਿਹੜੇ ਗਰੀਬ ਵਰਗ ਦੇ ਲੋਕ ਨੇ, ਉਹਨਾਂ ਨੂੰ ਉੱਪਰ ਚੱਕਣਾ।
ਆਪਣਾ ਏਟੀਐਮ ਕਾਰਡ ਆਪਣੇ ਕੋਲ ਰੱਖੋ, ਆਪਣਾ ਪਾਸਵਰਡ ਨਹੀਂ ਲੈਣਾ, ਆਪਣਾ ਏਟੀਐਮ ਕਾਰਡ ਨਹੀਂ ਲੈਣਾ। ਇਹਦੇ ਨਾਲ ਤੁਸੀਂ ਕਿਸੇ ਵੀ ਕਿਸਮ ਦੇ ਫਰਾਡ ਤੋਂ ਬਚ ਸਕਦੇ ਹੋ।
ਪੰਜਾਬ ਦਾ ਜਿਹੜਾ ਕੋਪਰੇਟਿਵ ਡਿਪਾਰਟਮੈਂਟ ਆ, ਉਹਦੇ ਵਿੱਚ ਜਿਹੜੀ ਪੰਜਾਬ ਸਟੇਟ ਕੋਪਰੇਟਿਵ ਬੈਂਕ ਆ, ਉਹਦਾ ਜਿਹੜਾ ਮੇਨ ਮਕਸਦ ਹੈਗਾ ਸੀ ਕਿ ਸਾਡੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਸ਼ਾਰਟ ਟਰਮ ਜਿਹੜੇ ਹੈਗੇ ਆ ਲੋਨ ਦੇਣੇ ਨੇ ਫਸਲਾਂ ਵਾਸਤੇ।
ਦੂਸਰੀ ਗੱਲ ਜੋ ਪਹਿਲਾਂ ਬੁਲਾਰਿਆਂ ਨੇ ਕੀਤੀ ਹੈ ਕਿ ਬੈਂਕ ਦੇ ਵਿੱਚ ਭਰਤੀਆਂ ਹੋਈਆਂ, ਲਗਭਗ ਪੰਜ ਸੌ ਵੀਹ ਦੇ ਕਰੀਬ ਸੀਡੀਓ ਬੈਂਕ ਦੇ ਵਿੱਚ ਰੱਖੇ ਗਏ ਆ ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਤੇ ਸਾਡੇ ਮਾਨਯੋਗ
ਤੁਹਾਨੂੰ ਪਤਾ ਕਿ ਹਾੜੀ ਸਾਉਣੀ ਦੀਆਂ ਦੋ ਫਸਲਾਂ ਨੇ।
ਐਮ ਡੀ ਪੰਜਾਬ ਰਾਜ ਸਹਿਕਾਰੀ ਬੈਂਕ ਸਰਦਾਰ ਦਵਿੰਦਰ ਸਿੰਘ ਜੀ ਨੇ ਉਹ ਨਿਯੁਕਤੀ ਕੁਝ ਦਿਨ ਪਹਿਲਾਂ ਜਾਰੀ ਕੀਤੇ।
ਪੰਜਾਬ ਸਰਕਾਰ ਕੋਪਰੇਟਿਵ ਬੈਂਕ ਵੱਲੋਂ ਹਾੜੀ ਤੇ ਸਾਉਣੀ ਦੀਆਂ ਫਸਲਾਂ ਵਿੱਚ ਕਿਸਾਨਾਂ ਨੂੰ ਜਿਹੜਾ ਸ਼ਾਰਟ ਟਰਮ ਲੋਨ ਦਿੱਤੇ ਜਾਂਦੇ ਨੇ, ਜਿਨ੍ਹਾਂ ਦੇ ਨਾਲ ਕਿਸਾਨ ਜਿਹੜੇ ਹੈਗੇ ਨੇ ਉਹਨਾਂ ਦੀਆਂ ਜਿਹੜੀਆਂ ਫਸਲਾਂ ਦੇ ਨਾਲ ਜ਼ਰੂਰਤਾਂ ਨੇ, ਜਿੱਦਾਂ ਲੇਬਰ ਦੀ, ਬੀਜਾਂ ਦੀ, ਸਿੰਚਾਈ ਦੀ, ਹੋਰ ਦਵਾਈਆਂ ਦੀ ਜ਼ਰੂਰਤਾਂ ਨੇ, ਖਾਦਾਂ ਦੀਆਂ ਜ਼ਰੂਰਤਾਂ ਨੇ, ਉਹ ਉਸ ਲੋਨ ਦੇ ਨਾਲ ਪੂਰੀਆਂ ਹੁੰਦੀਆਂ ਨੇ, ਜਿਹੜਾ ਕਿ ਕਿਸਾਨ ਜਿਹੜੇ ਹੈਗੇ ਆ ਹਰ ਸਾਲ ਮੋੜ ਦਿੰਦੇ ਨੇ।
ਹੁਣ ਇਹਨਾਂ ਬੈਂਕਾਂ ਦੇ ਵਿੱਚ ਜੋ ਭਰਤੀ ਹੋਈ ਹੈ, ਸਰਕਾਰੀ ਬੈਂਕਾਂ 'ਚ ਭਰਤੀ ਹੋਈ ਹੈ, ਇਹ ਬੱਚੇ ਕੌਣ ਆ? ਕਿਆ ਇਹ ਅਸੀਂ ਕਿਤੇ ਬਾਹਰੋਂ ਲੈ ਕੇ ਆਉਂਦੇ ਆ? ਇਹ ਜੋ ਬੈਂਕ ਹੈ, ਇਹਦੇ ਨਾਲ ਅਗਰ ਤੁਸੀਂ ਜੁੜੇ ਹੋ ਤਾਂ ਤੁਹਾਡੇ ਬੱਚਿਆਂ ਨੂੰ ਇਸ ਬੈਂਕ ਦੇ ਵਿੱਚ ਰੋਜ਼ਗਾਰ ਵੀ ਮਿਲਿਆ। ਤੁਹਾਨੂੰ ਕਦੇ ਵੀ ਬੈਂਕ ਦੇ ਅੰਦਰ ਆ ਕੇ ਇਹ ਮਹਿਸੂਸ ਨਹੀਂ ਹੁੰਦਾ ਕਿ ਅਸੀਂ ਅਸੀਂ ਓਪਰੀ ਜਗ੍ਹਾ ਤੇ ਚਲੇ ਗਏ ਹਾਂ।
ਉਹਨਾਂ ਨੂੰ ਜਿੱਦਾਂ ਜਿੱਦਾਂ ਮੋੜਦੇ ਨੇ, ਨਾਲ ਨਾਲ ਉਹਨਾਂ ਨੂੰ ਤਿੰਨ ਪਰਸੈਂਟ ਜਿਹੜਾ ਹੈਗਾ ਪੰਜਾਬ ਗਵਰਨਮੈਂਟ ਤੇ ਸਟੇਟ ਗਵਰਨਮੈਂਟ ਅਤੇ ਗਵਰਨਮੈਂਟ ਆਫ ਇੰਡੀਆ ਵੱਲੋਂ ਤਿੰਨ ਪਰਸੈਂਟ ਇੰਟਰਸਟ ਸਬਵੈਂਸ਼ਨ ਵੀ ਮਿਲਦੀ ਹੈਗੀ ਆ, ਤੇ ਜਿਹੜਾ ਕਰਜ਼ਾ ਸਾਢੇ ਸੱਤ ਪਰਸੈਂਟ ਨੂੰ ਮਿਲਦਾ ਹੈਗਾ ਉਹ ਅਲਟੀਮੇਟਲੀ ਉਹਨਾਂ ਨੂੰ ਸਾਢੇ ਚਾਰ ਪਰਸੈਂਟ ਤੇ ਮਿਲ ਜਾਂਦਾ ਹੈ।
ਤੁਹਾਡੇ ਆਪਣੇ ਬੱਚੇ ਬੈਂਕ ਦੇ ਅੰਦਰ ਡਿਊਟੀ ਨਿਭਾ ਰਹੇ ਨੇ। ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਬੈਂਕ ਨਾਲ ਜੁੜਨਾ, ਆਪਣੀਆਂ ਅਮਾਨਤਾਂ ਇਸ ਬੈਂਕ 'ਚ ਰੱਖਣੀਆਂ, ਇਸ ਬੈਂਕ ਤੋਂ ਕਰਜ਼ਾ ਪ੍ਰਾਪਤ ਕਰਨਾ।
ਇਸੇ ਤਰ੍ਹਾਂ ਸਹਿਕਾਰਤਾ ਵਿਭਾਗ ਵੱਲੋਂ ਜਿਹੜੇ ਬੇਜ਼ਮੀਨੇ ਲੋਕ ਨੇ ਪਿੰਡਾਂ ਦੇ ਵਿੱਚ, ਆਪਾਂ ਨੂੰ ਪਤਾ ਪਿੰਡਾਂ ਦੀ ਜਿਹੜੀ ਬਣਤਰ ਆ ਉਹਦੇ ਵਿੱਚ ਬਹੁਤ ਸਾਰੇ ਕਿੱਤੇ ਕਿੱਤੇਕਾਰ ਲੋਕ ਨੇ ਜਿਹੜੇ ਆਪਣਾ ਆਪਣਾ ਕਿੱਤਾ ਕਰਦੇ ਨੇ, ਜਿੱਦਾਂ ਕੋਈ ਜਿਹੜਾ ਤਰਖਾਣ ਦਾ ਕੰਮ ਕਰਦਾ, ਕੋਈ ਲੁਹਾਰ ਕਰਦਾ, ਕੋਈ ਝਿਊਰ, ਕੋਈ ਨਾਈ, ਛਿੰਬਾ, ਕੋਈ ਖੱਡੀ।
ਧੰਨਵਾਦ, thank you.